ਗੁਰਬਾਣੀ ਚੋਂ ਇੱਕ ਸ਼ਬਦ ਕੱਢ ਕੇ ਦੇਤਾ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ, ਇਹ ਪੜ੍ਹੀ ਜਾਇਆ ਕਰ। ਵਿਚਾਰਿਆ ਨਹੀਂ ਵੀ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ। ਜਦੋਂ ਪਾਰ ਬ੍ਰਹਮ ਦੀ ਸ਼ਰਨ ਵਿੱਚ ਤੂੰ ਜਾ ਕੇ ਬੈਠੇਗਾ, ਫਿਰ ਤੈਨੂੰ ਤੱਤੀ ਵਾ ਨਹੀਂ ਲੱਗਣੀ, ਚਗਿਰਦੇ ਤੇਰੇ ਰਾਮਕਾਰ ਬਣ ਜਾਏਗੀ ਤੇ ਤੈਨੂੰ ਜਮ ਜੋ ਨਹੀਂ ਸਕਣਗੇ। ਪੂਰਾ ਸਤਿਗੁਰ ਭੇਟ ਭੇਟ ਕਰਨੀ ਆ ਪੂਰੇ ਸਤਿਗੁਰ ਨਾਲ। ਉਹਨਾਂ ਦਾ ਵੀਹ ਮਾਲਾ ਫੇਰ ਦਿਆ ਕਰ ਤਾਤੀ ਵਾ ਵਾਲੇ ਦੀਆਂ। ਤੋ ਇਸੇ ਤਰ੍ਹਾਂ ਕਰਕੇ ਉਹ ਉਹ ਵੀ ਉਹੋ ਜਿਹੇ ਦੱਸਣ ਵਾਲੇ ਵੀ ਉਹੋ ਜਿਹੇ, ਸੁਣਨ ਵਾਲੇ ਵੀ ਉਹੋ ਜਿਹੇ, ਤੇ ਹੈ ਸਾਰਿਆਂ ਦਾ ਹੀ ਮਾਇਆ ਦਾ ਸੰਕਲਪ ਹੈ। ਉਹ ਕਹਿੰਦਾ ਚੱਲ ਇਸ ਬਹਾਨੇ ਆਪਾਂ ਨੂੰ ਮੋਖ ਦੇ ਜਾਂਦੇ, ਉਹ ਕਹਿੰਦਾ ਚੱਲ ਇਸ ਬਹਾਨੇ ਸਾਡਾ ਕੰਮ ਬਣ ਜਾਂਦਾ, ਚੱਲੀ ਜਾਂਦੇ ਉਹ ਕੰਮ। ਤਾਂ ਜਿੰਨੀ ਬਾਣੀ ਪੜ੍ਹੀ ਉਹਦਾ ਕੰਟਰੈਕਟ ਤਾਂ ਪਹਿਲਾਂ ਹੀ ਕੀਤਾ ਹੋਇਆ ਕਾਲ ਨਾਲ, ਮਾਇਆ ਨਾਲ। ਤੇ ਮਾਇਆ ਕਹਿੰਦੀ ਹੈ ਵੀ ਇਹ ਕੰਮ ਨਹੀਂ ਬਣਦਾ ਪਿਆ, ਇਹਦਾ ਕੋਈ ਹੱਲ ਕਰ। ਮਨ ਨੂੰ ਕਹਿੰਦੀ ਅੰਦਰੋਂ, ਉਹਨੂੰ ਪਤਾ ਵੀ ਮਨ ਜਿਹੜਾ ਹੈ ਇਹ ਨਿਰੰਕਾਰ ਦੇ ਦੇਸ਼ ਦਾ ਬੱਚਾ ਹੈ, ਆਪੇ ਲਿਆਵੇਗਾ ਮੰਗ ਕੇ। ਤੇ ਜਿੰਨੀ ਮਰਜ਼ੀ ਮੰਗ ਲਵੇ, ਚਾਹੇ ਮੈਂ ਕਹਿੰਦਾ ਹਜ਼ਾਰ ਜਪਜੀ ਸਾਹਿਬ ਕਰਕੇ ਮੰਗ ਲਏ, ਛੱਡ ਕੇ ਤੈਨੂੰ ਇੱਥੇ ਹੀ ਜਾਣੀ ਹੈ। ਹੁਣ ਆ ਵੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਵੀ ਆਪਾਂ ਕੀਤਾ, ਇੱਕ ਘਰਾੜਾ ਵੱਜਣਾ, ਮਨ ਸਰੀਰ ਤੋਂ ਬਾਹਰ ਸਾਰਾ ਇੱਥੇ ਹੀ ਰਹਿ ਗਿਆ। ਆਪਣੇ ਸਥਾਨ ਵੀ ਇੱਥੇ ਰਹਿ ਗਏ, ਕੋਠੀਆਂ ਵੀ ਇੱਥੇ ਰਹਿ ਗਈਆਂ, ਜ਼ਮੀਨਾਂ ਵੀ ਇੱਥੇ ਰਹਿ ਗਈਆਂ। ਸਵੇਰੇ ਅਗਲੇ ਭੇਜਣ ਨਾ ਭੇਜਣ, ਠੀਕ ਹੈ ਨਹੀਂ? ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਕਮਾਈ ਨਹੀਂ ਬੰਦਾ ਨਾਲ ਲਿਜਾ ਸਕਦਾ, ਪੰਜਾਹ ਨੱਬੇ ਸਾਲਾਂ ਦੀ ਤਾਂ ਬਹੁਤ ਵੱਡੀ ਦੀ ਗੱਲ ਹੈ। ਸ਼ਾਮ ਨੂੰ ਘਰਾੜਾ ਵੱਜਿਆ, ਜਿੰਨੀ ਦਿਨ ਦੀ ਕਮਾਈ ਕਰੀਏ ਇੱਥੇ ਰਹਿ ਜਾਂਦੀ। ਆਹ ਸਥਾਨ ਬਣਾਇਆ ਇਹ ਵੀ ਇੱਥੇ ਰਹਿ ਜਾਣਾ, ਆਹ ਗਿਆਨ ਕੀਤਾ, ਸਰੀਰ ਆਹ ਸਭ ਆ ਪਾਏ ਹੋਏ ਇੱਥੇ ਰਹਿ ਜਾਣੇ ਆ। ਵਿੱਚੋਂ ਜਿੰਦਾ ਜਾਣਾ ਉਹਨੂੰ ਪੁੱਛਦੇ ਨੇ, ਕਿਆ ਤੂੰ ਖੱਟਿਆ ਕਹਾਂ ਗਵਾਇਆ। ਚੱਲ ਬਈ ਚਲੋ, ਸਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾਇਆ। ਦੱਸੋ ਜੀ ਕੀ ਖੱਟ ਕੇ ਆਏ ਹੋ, ਕੀ ਕਮਾ ਕੇ ਆਏ ਹੋ? ਤੇ ਜਿਹੜਾ ਹਉਮੈ 'ਚ ਸੁੱਤਾ ਪਿਆ ਉਹ ਉਹ ਉਹਨਾਂ ਨੂੰ ਪੁੱਛਦਾ ਜੀ ਤੁਸੀਂ ਕੌਣ ਹੋ? ਉਹ ਆਂਹਦਾ ਤੈਨੂੰ ਲੱਗ ਜਾਂਦਾ ਪਤਾ ਹੁਣ ਕੌਣ ਆ ਅਸੀਂ। ਉਹ ਵੇਖਦਾ ਦੇਹੀ ਇੱਧਰ ਪਈ, ਘਰ ਵਾਲੇ ਰੋ ਰਹੇ ਆ, ਮੈਨੂੰ ਪੁੱਠਾ ਭੇਜੋ ਜੀ ਉੱਥੇ। ਆਂਦਾ ਪੁੱਠਾ ਸਵਾਸ ਮੁੱਕ ਗਿਆ। ਆਂਦਾ ਮੇਰੇ ਜਿੰਨੇ ਪੁੰਨ ਇਕੱਠੇ ਕੀਤੇ ਆ, ਮੈਂ ਕੋਈ ਦਾਨ ਕੀਤੇ, ਉਹ ਯਾਰ ਤੁਸੀਂ ਰੱਖੋ, ਮੈਨੂੰ ਇੱਕ ਵਾਰੀ ਇੱਕ ਰਾਤ ਤਾਂ ਭੇਜੋ। ਆਂਦਾ ਸਾਰੀਆਂ ਧਰਤੀਆਂ ਵੇਚਦੇ ਇੱਕ ਸਾਹ ਨਹੀਂ ਮਿਲਦਾ, ਕੋਈ ਪੁੰਨ ਨਹੀਂ, ਕੋਈ ਕੁਛ ਨਹੀਂ। ਕਹਿੰਦੇ ਕਿੱਚੜ ਲਾਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਕਹਿੰਦਾ ਮਹਾਰਾਜ ਕਹਿੰਦੇ ਬੰਨ ਟੁੱਟ ਜਾਣ ਤੇ ਚਿੱਕੜਾਂ ਦੀਆਂ ਵੱਟਾਂ ਲੱਗਦੀਆਂ ਹੁੰਦੀਆਂ ਨੇ। ਕਹਿੰਦਾ ਪਾਪ ਤਾਂ ਦੇਖ ਕਿੰਨੇ ਭੰਡਾਰੇ ਨੇ, ਤੇ ਆ ਮਾੜੇ ਮੋਟੇ ਪੁੰਨਾਂ ਨਾਲ ਇਹਨਾਂ ਨਾਲ ਕੀ ਬਣਨਾ। ਕਿੱਚੜ ਲਾਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਨ, ਪਿੱਛੇ ਤਾਂ ਕਿਤੇ ਚੌਵੀ ਘੰਟਿਆਂ ਦੇ ਵਿੱਚ ਤੂੰ ਡੂਢ ਘੰਟਾ ਜਾਪ ਕਰ ਵੀ ਲਿਆ ਕਿ ਨਹੀਂ, ਸਾਢੇ ਬਾਈ ਘੰਟੇ ਰੱਜ ਕੇ ਮਾਰੀ ਠੱਗੀ ਤੇ ਬੋਲਿਆ ਝੂਠ, ਤੇ ਡੇਢ ਘੰਟਾ ਬਾਈ ਘੰਟਿਆਂ ਨੂੰ ਰੋਕ ਲੂਗਾ? ਕਹਿੰਦੇ ਜੀ ਦਸਵੰਧ ਕੱਢਦੇ ਹਾਂ, ਢਾਈ ਘੰਟੇ ਅਸੀਂ ਜਾਪ ਕਰਦੇ ਹਾਂ, ਢਾਈ ਘੰਟੇ ਜਾਪ ਸਾਢੇ ਇੱਕੀ ਘੰਟਿਆਂ ਦੇ ਫੁਰਨਿਆਂ ਨੂੰ ਰੋਕ ਲਏਗਾ? ਉਹ ਕਿੰਨਾ ਤੇ ਉਹ ਕਿੰਨੇ। ਸਾਰਾ ਦਿਨ ਰੱਜ ਕੇ ਤਾਂ ਵੇਖਿਆ ਪਰ ਰੂਪ ਅੱਜ ਕੱਲ੍ਹ ਤਾਂ ਸੌਖਾ ਹੀ ਕਰਤਾ ਕਾਲ ਨੇ, ਮੋਬਾਇਲ ਹੱਥ 'ਚ ਫੜਾ ਤੇ ਰੱਜ ਕੇ ਤਾਂ ਕਮਾਈ ਵਿਖਿਆ। ਤਾਂ ਘੱਟ ਜਿਹੜਾ ਸਾਨੂੰ ਤਾਂ ਹੀ ਉਹਨਾਂ ਨੇ ਸਮਝਾਇਆ, ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਕਰਮ ਦੇ ਨਾਲ ਧਰਮ ਕਰੀ ਜਾ, ਇੱਕ ਸਵਾਸ ਕਰਮ ਦਾ ਇੱਕ ਤੇਰਾ, ਇੱਕ ਕਰਮ ਦਾ ਇੱਕ ਤੇਰਾ। ਜਦੋਂ ਆਪਾਂ ਕਰਮ ਕਰਦੇ ਹਾਂ ਨਾਲ ਸਿਮਰਨ ਕਰਦੇ ਹਾਂ ਨਾ, ਤਾਂ ਅੱਧਾ ਉੱਧਰ ਜਮਾ, ਅੱਧਾ ਇੱਧਰ ਜਮਾ, ਅੱਧਾ ਉੱਧਰ ਜਮਾ ਦੇ, ਉਹ ਕਰਮ ਹੁਕਮ 'ਚ ਹੋ ਗਿਆ। ਤਾਂ ਕਹਿੰਦੇ ਨਾ, ਹੇ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਸਾਨੂੰ ਤਰੱਕੀ ਦੇਈਂ। ਦਿਨ ਦੁੱਗਣੀ ਕਿਉਂ ਹੁੰਦੀ ਏ? ਅੱਧਾ ਸਾਹ ਕਰਮ 'ਚ ਜਾਂਦਾ, ਅੱਧਾ ਸਿਮਰਨ 'ਚ ਜਾਂਦਾ। ਤੇ ਰਾਤ ਨੂੰ ਇੱਕ ਚਿੱਤ ਹੋ ਜਾਂਦੇ ਆ, ਫਿਰ ਚੌਗਣੀ ਹੋ ਗਈ, ਸਾਰੇ ਚਾਰੇ ਪਹਿਰ ਹੀ ਜਮ੍ਹਾਂ ਹੋ ਜਾਂਦੇ ਨੇ ਉੱਧਰ ਨੂੰ। ਸਵੇਰ ਵਾਲੇ ਚਾਰ ਪਹਿਰ ਨੇ ਉਹ।